ਅੰਮ੍ਰਿਤਸਰ ਗਲੀ ਨੰਬਰ ਸੱਤ ਆਬਾਦੀ ਵਿਖੇ ਗਲੀ ਦੇ ਵੇਸਟ ਪਾਣੀ ਦੀ ਨਿਕਾਸੀ ਨੂੰ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਸਾਡੀ ਗਲੀ ਵਿੱਚ ਕੁਝ ਘਰਾਂ ਵੱਲੋਂ ਆਪਣੇ ਆਪਣੇ ਮਕਾਨਾਂ ਦੇ ਬਾਹਰ ਥੜੇ ਉੱਚੇ ਕਰਵਾਉਣ ਦੇ ਨਾਲ ਪਾਣੀ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦਿਆ ਵਾ ਇੱਥੇ ਗਲੀ ਵਾਲਿਆਂ ਨੇ ਗਲੀ ਉੱਚੀ ਕਰ ਲਈ ਅਗਲ ਵਾਲਿਆਂ ਘਰ ਵਾਲਿਆਂ ਨੇ, ਤੇ ਹੁਣ ਸਾਨੂੰ ਮੁਸ਼ਕਲ ਹੋ ਗਈ ਆ। ਇੱਕ ਇੱਕ ਸਾਡਾ ਕਮਰਾ ਵਾ ਤੇ ਅਸੀਂ ਕਿੱਧਰ ਨੂੰ ਜਾਈਏ? ਅੰਦਰ ਅੰਦਰ ਦੇਖੋ, ਸਾਡੇ ਭਰੇ ਪਏ ਆ ਪੂਰੇ ਹੀ।
ਤੇ ਗਲੀ ਵੀ ਇੰਨੀ ਜ਼ਿਆਦਾ ਉੱਚੀ ਕਰ ਦਿੱਤੀ ਆ, ਨਾ ਕਿਸੇ ਕੋ ਇਹਨਾਂ ਨੇ ਪਰਮਿਸ਼ਨ ਲਿੱਤੀ ਆ, ਨਾ ਕਿਸੇ ਮਹੱਲੇਦਾਰ ਦੀ ਪਰਮਿਸ਼ਨ ਲਿੱਤੀ, ਨਾ ਕਿਸੇ ਮਹੱਲੇਦਾਰ ਕੋ ਇਹਨਾਂ ਨੇ ਸਲਾਹ ਲਿੱਤੀ ਆ, ਨਾ ਕਿਸੇ ਕੌਂਸਲਰ ਕੋ ਇਹਨਾਂ ਨੇ ਸਲਾਹ ਲਿੱਤੀ ਆ, ਨਾ ਹੀ ਕੋਈ ਕਾਰਪੋਰੇਸ਼ਨ ਤੋਂ ਇਹਨਾਂ ਨੇ ਸਲਾਹ ਲਿੱਤੀ ਆ ਔਰ ਨਾ ਹੀ ਕੋਈ ਇਹਦਾ ਲੈਵਲ ਬਣਾਇਆ ਹੈ।
ਇੰਨਾ ਇੰਨਾ ਲੈਵਲ ਉੱਚਾ ਕਰ ਲਿਆ ਵਾ।
ਬਿਨਾਂ ਲੈਵਲ ਤੋਂ ਇਹਨਾਂ ਨੇ ਗਲੀ ਉੱਚੀ ਕੀਤੀ ਹੈ ਚਾਰ ਪੰਜ ਘਰਾਂ ਨੇ ਜੀ, ਤੇ ਉਹਦੇ ਕਾਰਨ ਸਾਡੇ ਘਰਾਂ 'ਚ ਪਾਣੀ ਆ ਗਿਆ।
ਰਾਣੀ ਆਬਾਦੀ, ਸੱਤ ਨੰਬਰ ਗਲੀ ਹੈ, ਨਵੀਂ ਆਬਾਦੀ।
ਕੀ ਮੁਸ਼ਕਲ ਆ ਰਹੀ ਤੁਹਾਨੂੰ?
ਮੁਸ਼ਕਲ ਪਾਣੀ ਦੀ ਬਸ ਕਿ ਬਾਰਿਸ਼ ਦਾ ਪਾਣੀ ਬੈਕ ਆ ਜਾਂਦਾ ਤੇ ਸਾਰਾ ਗਲੀ ਭਰ ਜਾਂਦੀ ਪਾਣੀ ਨਾਲ, ਤੇ ਲੋਕਾਂ ਦੇ ਘਰਾਂ 'ਚ ਵੀ ਜਾਣ ਡਿਆ।
ਕਿੱਦਾਂ ਬੈਕ ਪਾਣੀ ਘਰ ਨੂੰ?
ਗਲੀ ਉੱਚੀ ਹੋ ਗਈ ਹੈ ਨਾ ਕਿਉਂ, ਇਸ ਕਰਕੇ ਆਂਦਾ ਹੈ।
ਕੀ ਮੰਗ ਕੀ ਰੱਖਦੇ?
ਮੰਗ ਇਹੀ ਹੈ ਕਿ ਬਸ ਗਲੀ ਸਹੀ ਕੀਤੀ ਜਾਵੇ, ਚੈਂਬਰ ਬਣਾ ਦੇਣ, ਇੱਕੋ ਜਿਹਾ ਲੈਵਲ ਕਰ ਦੇਣ ਸਾਰਾ ਜੋ ਪਹਿਲੇ ਸੀਗਾ।
ਇਹ ਸਾਰੀ ਗਲੀ ਦਾ ਇਹੋ ਆ- ਅੱਗੇ ਬਣਿਆ ਹਾਲ?
ਹਾਂਜੀ ਹਾਂਜੀ, ਅੱਗੇ ਸੁੱਕੀ ਬਸ ਇੱਥੇ ਹੀ ਆ, ਆ ਜਿਹੜੇ ਜਿੰਨੇ ਪਿੱਛੇ ਘਰ ਨੇ ਇੰਨੇ 'ਚ ਹੀ ਆ। ਅੱਗੇ ਗਲੀ ਸਾਰੀ ਸੁੱਕੀ ਆ, ਪਾਣੀ ਇੱਥੇ ਰਹਿੰਦਾ ਹੈ।
ਕੀ ਬੇ ਕੀ ਬੇਨਤੀ ਕਰਦੇ ਜਨਤਾ ਨੂੰ?
ਬੇਨਤੀ ਇਹੀ ਹੈ ਕਿ ਦੁਬਾਰਾ ਗਲੀ ਸਹੀ ਕੀਤੀ ਜਾਵੇ।
ਮੇਰਾ ਨਾਂ ਗੋਦਾਵਰੀ ਆ, ਸੱਤ ਨੰਬਰ ਗਲੀ 'ਚ ਰਹਿੰਦੇ ਆ, ਨਵੀਂ ਆਬਾਦੀ।
ਕੀ ਪ੍ਰੋਬਲਮ ਆ ਰਹੀ?
ਸਾਡੇ ਅੰਦਰ ਪਾਣੀ ਆ ਗਿਆ ਕਮਰਿਆਂ 'ਚ ਤੇ ਉੱਥੇ ਸਾਡੇ ਬੈੱਡ ਵੀ ਡੁੱਬ ਗਏ ਆ, ਫਰਿੱਜਾਂ ਵੀ ਡੁੱਬ ਗਈਆਂ, ਸਾਡੇ ਅੰਦਰ ਕਰੰਟ ਆਉਣ ਦੇ ਵੀ ਚਾਂਸ ਹੁੰਦੇ।
ਪਾਣੀ ਸੀਵਰ ਦਾ ਹੈ ਕਿ ਕਿਹੜਾ ਹੈ?
ਗਲੀ ਦਾ ਆਇਆ ਵਾ, ਗਲੀ ਦਾ ਲੈਵਲ ਉੱਚਾ ਹੋਇਆ ਵਾ ਜ਼ਿਆਦਾ, ਤੇ ਉਹ ਵਾਲਾ ਪਾਣੀ ਸਿੱਧੇ ਢਲਾਨ ਸਾਡੇ ਅੰਦਰ ਆ ਗਈ ਆ। ਉਹਦੇ ਨਾਲ ਸਾਡੇ ਅੰਦਰ ਕਮਰੇ 'ਚ ਸਾਰਾ ਪਾਣੀ ਭਰ ਗਏ ਆ।
ਤੁਹਾਡੇ ਅੰਦਰ ਮੈਂ ਗੱਲ ਵਾਲੀ ਪਾਣੀ ਕਿੱਦਾਂ ਆਇਆ, ਕੀ ਗੱਲ, ਕਿਹੜੀ ਗੱਲੋਂ ਕਰੀ ਉੱਚੀ ਕੀਤੀ ਤਦ ਕਰ?
ਹਾਂਜੀ, ਗਲੀ ਉੱਚੀ ਕਾਰਨ ਹੀ ਸਾਡੇ ਅੰਦਰ ਪਾਣੀ ਆਉਂਦੇ। ਅੱਗੇ ਵਾਲੇ ਘਰਾਂ ਨੇ ਉੱਚੀ ਕੀਤੀ ਆ, ਉਹਦੇ ਕਾਰਨ ਸਾਰਾ ਲੈਵਲ ਸਾਡੇ ਵੱਲ ਹੋ ਗਿਆ ਵਾ ਪਾਣੀ ਦਾ। ਤੇ
ਉਹਨਾਂ ਕੋਈ ਪਰਮਿਸ਼ਨ ਲਈ ਕੌਂਸਲ ਤੋਂ ਜਾਂ ਕੋਈ ਐਮਐਲਏ ਕੋਲ?
ਉਹਨਾਂ ਨੇ ਕਿਹਾ ਆਪਣੀ ਮਰਜ਼ੀ ਨਾਲ ਉਹਨਾਂ ਨੇ ਕਰ ਲਿਆ ਉੱਚਾ ਤੇ ਉਹਨਾਂ ਨੇ ਕੀਤਾ ਨਹੀਂ ਜੇ। ਹਾਂਜੀ, ਤੇ ਸਾਨੂੰ ਤਾਂ ਮੁਸ਼ਕਲ ਹੋਈ ਆ। ਹੁਣ ਅਸੀਂ ਆਪਣੇ ਬੱਚੇ ਚੁੱਕ ਕੇ ਵੀ ਨਿੱਕੇ ਨਿੱਕੇ ਬਾਹਰ ਆਏ ਆ, ਗਲੀ 'ਚ ਖਲੋਤੇ ਆ।
ਹੁਣ ਤੁਸੀਂ ਮੰਗ ਕੀ ਕਰਦੇ?
ਹੁਣ ਅਸੀਂ ਇਹ ਕਹਿੰਦੇ ਕਿ ਸਾਡੇ ਉੱਥੋਂ ਤੜਵਾਇਆ ਜਾਵੇ ਤੇ ਸਾਡੇ ਲੈਵਲ ਸੇ ਕਰੇ ਕੀਤਾ ਜਾਵੇ ਪਾਣੀ ਦਾ ਸੇਮ।
ਕੌਂਸਲ ਨੂੰ ਕੀ ਬੇਨਤੀ ਕਰ?
ਅਸੀਂ ਤੇ ਇਹ ਕਹਿੰਦੇ ਕਿ ਸਾਡੇ ਹੱਥੋਂ ਤੋੜ ਕੇ ਗਲੀ ਸਾਰੀ ਜਿਹੜੀ ਉੱਚੀ ਹੋਈ ਆ ਤੇ ਉਹਨੂੰ ਸਾਡਾ ਲੈਵਲ ਕਰਕੇ ਚੈਂਬਰ ਰੱਖੋ ਸਾਡੇ।
ਮੈਂ ਤੁਹਾਡੇ ਅੰਦਰ ਵੇਖਿਆ, ਬਹੁਤ ਮਾੜੇ ਹਾਲਾਤ ਨੇ, ਰੋਟੀ ਪਾਣੀ ਕਿੱਦਾਂ ਚੱਲਣ ਡਿਆ ਤੁਹਾਡਾ?
ਹਾਂਜੀ, ਰੋਟੀ ਪਾਣੀ ਹਜੇ ਤਾਂ ਅਸੀਂ ਪਕਾਇਆ ਹੀ ਨਹੀਂ, ਹਜੇ ਤਾਂ ਪਕਾਣਾ ਸੀ, ਅਸੀਂ ਤਾਂ ਅਸੀਂ ਬੈਠੇ ਹੋਏ ਆ ਓਦਾਂ ਹੀ।
ਤੁਹਾਡੇ ਬੈੱਡ ਤੱਕ, ਫਰਿੱਜਾਂ ਤੱਕ ਡੁੱਬ ਚੁੱਕੇ।
ਹਾਂਜੀ, ਬੈੱਡ, ਫਰਿੱਜਾਂ, ਸਾਡਾ ਸਮਾਨ ਵੀ ਵੇਖੋ ਸਾਰਾ ਗਿੱਲਾ ਹੋ ਗਿਆ ਆ ਵਾ। ਤੇ ਹੁਣ ਸਾਰਾ ਨੁਕਸਾਨ ਹੁਣ ਸਾਡਾ ਹੀ ਹੋਇਆ ਵਾ, ਜਿਨ੍ਹਾਂ ਨੇ ਬਣਾਈਆਂ ਵਾ ਉਹਨਾਂ ਦਾ ਥੋੜਾ ਹੁੰਦਿਆ ਗਲੀ 'ਚ।
ਪੂਰਾ ਨਵੀਂ ਆਬਾਦੀ ਦੀ ਹੈ ਕਿ ਸਾਨੂੰ ਦਿੱਕਤ ਇਹ ਆ ਰਹੀ ਹੈ ਕਿ ਕੁਝ ਚਾਰ ਪੰਜ ਘਰ ਨੇ ਜਿਨ੍ਹਾਂ ਨੇ ਗਲੀ ਉੱਚੀ ਕੀਤੀ ਆ ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਲੈਵਲ ਤੋਂ, ਬਿਨਾਂ ਕਿਸੇ ਕੌਂਸਲਰ ਦੀ ਮਨਜ਼ੂਰੀ ਤੋਂ, ਬਿਨਾਂ ਕਿਸੇ ਕਾਰਪੋਰੇਸ਼ਨ ਦੀ ਮਨਜ਼ੂਰੀ ਤੋਂ, ਤੇ ਉਹ ਜੋ ਗਲੀ ਉੱਚੀ ਕੀਤੀ ਗਈ ਆ ਉਹਦਾ ਸਾਰਾ ਹੀ ਪਾਣੀ ਹੈ ਜੋ ਸਾਡੇ ਘਰਾਂ ਦੇ ਵਿੱਚ ਆ ਰਿਹਾ ਵਾ ਔਰ ਸਾਡੇ ਘਰਾਂ ਦੇ ਵਿੱਚ ਨੁਕਸਾਨ ਬਹੁਤ ਹੀ ਜ਼ਿਆਦਾ ਹੋ ਰਿਹਾ ਵਾ। ਸਾਡੇ ਇੱਥੋਂ ਤੱਕ ਕਿ ਬੈੱਡ ਤੱਕ ਡੁੱਬ ਗਏ ਨੇ, ਫਰਿੱਜਾਂ ਤੱਕ ਡੁੱਬ ਗਈਆਂ ਨੇ ਔਰ ਜੋ ਪਿਛਲੇ ਘਰ ਨੇ, ਪੰਜ ਸੱਤ ਘਰ ਨੇ ਜੋ ਉਹ ਮੇਰੇ ਨਾਲ ਪਿੱਛੇ ਖੜੇ ਨੇ, ਉਹ ਸਾਰੇ ਹੀ ਦੁੱਖ ਵਿੱਚ ਨੇ, ਪਰੇਸ਼ਾਨੀ ਵਿੱਚ ਨੇ ਕਿ ਉਹਨਾਂ ਦੇ ਘਰ ਇਹ ਗਲੀ ਉੱਚੀ ਕਰਨ ਦੇ ਕਾਰਨ ਇਹ ਸਾਰੇ ਹੀ ਪਾਣੀ ਦੇ ਨਾਲ ਡੁੱਬ ਚੁੱਕੇ ਨੇ। ਸਾਡੀ ਬੇਨਤੀ ਇਹ ਆ ਕਿ ਇਹ ਸਾਰੀ ਗਲੀ ਦੁਬਾਰਾ ਤੋਂ ਫੇਰ ਤੋਂ ਇਹੋ ਹੀ ਲੈਵਲ ਤੇ ਬਣਾਈ ਜਾਵੇ, ਜਿਹੜੀ ਉੱਚੀ ਕੀਤੀ ਹੈ ਉਹਨੂੰ ਪੁੱਟਿਆ ਜਾਵੇ ਤੇ ਬ- ਪਹਿਲੇ ਹੀ ਲੈਵਲ ਤੇ ਬਣਾਈ ਜਾਵੇ ਤੇ ਨਾਲ ਚੈਂਬਰ ਬਣਾਏ ਜਾਣ, ਜੋ ਕਿ ਇਹ ਗਲੀ ਦਾ ਲੈਵਲ ਇੱਕ ਹੋ ਜਾਵੇ ਔਰ ਚੈਂਬਰਾਂ ਦੇ ਵਿੱਚ ਪਾਣੀ ਜਾਵੇ, ਜੋ ਕਿ ਸਾਡੇ ਘਰਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਜਿਸ ਤਰ੍ਹਾਂ ਇਹ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਹੈ, ਇਹਨਾਂ ਦੇ ਵਿੱਚ ਇਸ ਤਰ੍ਹਾਂ ਹੀ ਜੇ ਸਾਡਾ ਹਾਲ ਰਿਹਾ ਤੇ ਕੋਈ ਪਤਾ ਨਹੀਂ ਹੈ ਕਿ ਸਾਡੇ ਘਰ ਵੀ ਡਿੱਗ ਸਕਦੇ ਨੇ। ਪਰ ਅਸੀਂ ਦਿਹਾੜੀਦਾਰ ਹਾਂ, ਸਾਡੇ ਵਿੱਚ ਇੰਨੀ ਪਹੁੰਚ ਨਹੀਂ ਹੈਗੀ ਕਿ ਅਸੀਂ ਦੁਬਾਰਾ ਆਪਣੇ ਘਰਾਂ ਨੂੰ ਰਿਪੇਅਰ ਕਰਾ ਸਕੀਏ, ਆਪਣੇ ਸਮਾਨ ਦੁਬਾਰਾ ਖਰੀਦ ਸਕੀਏ। ਇਸ ਕਰਕੇ ਬੇਨਤੀ ਹੈ ਕਿ ਜੋ ਸਾਡੇ ਘਰਾਂ ਦਾ ਨੁਕਸਾਨ ਹੋ ਰਿਹਾ ਹੈ, ਪਤਾ ਨਹੀਂ ਇਹ ਕਿਸੇ ਨੇ ਭਰਨਾ ਵੀ ਹੈ ਕਿ ਨਹੀਂ ਭਰਨਾ, ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਚੈਂਬਰ ਬਣਾਏ ਜਾਣ ਤੇ ਸਾਰੀ ਗਲੀ ਤੋੜ ਕੇ ਫਿਰ ਇੱਕ ਲੈਵਲ ਤੇ ਕਰਕੇ ਬਣਾਈ ਜਾਣ। ਸਾਡੀ ਤੇ ਇਹੀ ਅਪੀਲ ਹੈ।
ਤੁਹਾ- ਤੁਸੀਂ ਗੱਲਬਾਤ ਕੀਤੀ ਸੀ ਕੌਂਸਲਰ ਨਾਲ?
ਹਾਂਜੀ, ਉਹਨਾਂ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ, ਅਸੀਂ ਆਵਾਂਗੇ, ਆ ਕੇ ਦੇਖਾਂਗੇ ਕੀ ਮੁਹੱਈਆ ਵਾ, ਤੁਸੀਂ ਇੱਕ ਅੱਧੀ ਵੀਡੀਓ ਬਣਾ ਕੇ ਸਾਨੂੰ ਦਿਓ, ਇਹੀ ਤੁਹਾਨੂੰ ਗਲੀ ਦਾ ਲੈਵਲ ਕਰਕੇ ਦਾਂਗੇ, ਵੇਖਣ ਤੋਂ ਬਾਅਦ ਕਰਕੇ ਦਾਂਗੇ ਵੀ ਕੀ ਤੁਹਾਡੀ ਗਲੀ ਦੇ ਵਿੱਚ ਪ੍ਰੋਸੀਜਰ ਚੱਲ ਰਿਹਾ। ਫਿਰ ਇਹੀ ਭਾਜੀ ਹੋਰਾਂ ਨੂੰ ਬੁਲਾਇਆ ਕਿ ਸਾਡੇ ਘਰ ਦਾ ਲਾਈਵ ਵਿਊ ਵੇਖਿਆ ਜਾਵੇ, ਕਿਉਂਕਿ ਅੱਜ ਜੋ ਬਾਰਿਸ਼ ਨੇ ਕਹਿਰ ਮਚਾਇਆ ਹੈ ਉਹਦੇ ਕਾਰਨ ਹੀ ਗਲੀ ਉੱਚੀ ਦੇ ਕਾਰਨ ਉਹ ਪਾਣੀ ਸਾਰਾ ਹੀ ਬੈਕ ਆ ਚੁੱਕਿਆ ਵਾ ਔਰ ਸਾਡੇ ਤੁਸੀਂ ਘਰਾਂ ਦੇ ਹਾਲਾਤ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਬੱਤਰ ਤੋਂ ਬੱਤਰ ਹੋ ਚੁੱਕੇ ਆ ਕਿ ਜਿਹਦੇ ਕਾਰਨ ਸਾਡੇ ਬੱਚੇ ਵੀ ਅੱਜ ਘਰ ਦੇ ਵਿੱਚ ਖੜੇ ਨਹੀਂ ਹੋ ਪਾ ਰਹੇ, ਨਾ ਬੈੱਡਾਂ ਤੇ ਬਹਿ ਹੀ ਪਾ ਰਹੇ ਆ, ਕਿਉਂਕਿ ਇੰਨਾ ਕੁ ਜ਼ਿਆਦਾ ਪਾਣੀ ਹੋ ਚੁੱਕਿਆ ਵਾ ਕਿ ਅਸੀਂ ਆਪਣੇ ਘਰਾਂ ਦੇ ਅੰਦਰ ਵੀ ਨਹੀਂ ਵੜ ਸਕਦੇ, ਸਾਡੇ ਦਰਵਾਜ਼ੇ ਤੱਕ ਨਹੀਂ ਖੁੱਲ੍ਹ ਰਹੇ, ਇੰਨਾ ਪਾਣੀ ਆ ਚੁੱਕਿਆ ਵਾ। ਸਾਡੀ ਬੇਨਤੀ ਹੈ ਕਿ ਇਹਦੇ ਬਾਰੇ ਸਾਡਾ ਮਸਲਾ ਹੱਲ ਜਿਹੜਾ ਕੀਤਾ ਜਾਵੇ ਔਰ ਸਾਨੂੰ ਗਲੀ ਇੱਕ ਲੈਵਲ ਤੇ ਕਰਕੇ ਦਿੱਤੀ ਜਾਵੇ, ਜਿਹੜੀ ਪਹਿਲੇ ਲੈਵਲ ਤੇ ਹੀ, ਤੇ ਚੈਂਬਰ ਪਾ ਕੇ ਦਿੱਤੇ ਜਾਣ।